ਗੁਰੂ ਪਿਆਰੀ ਸਾਧ ਸੰਗਤ ਜੀਓ, ਜਪਜੀ ਸਾਹਿਬ ਜੀ ਦੀ ਸਤਾਰਾਂ ਨੰਬਰ ਪੌੜੀ ਦੀ ਸੰਥਿਆ ਅਤੇ ਸੰਖੇਪ ਅਰਥ ਆਪਾਂ ਵਿਚਾਰਨੇ ਹਨ। ਅਸੰਖ ਜਪ ਅਸੰਖ ਭਾਉ, ਬੇਅੰਤ ਹੀ ਅਕਾਲ ਪੁਰਖ ਪਰਮੇਸ਼ਰ ਦੇ ਜਪ ਹਨ। ਅਨੇਕ ਤਰ੍ਹਾਂ ਦੇ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਜਪ ਹਨ, ਸਾਧਨਾ ਹਨ, ਤਪੱਸਿਆ ਹੈ। ਅਸੰਖ ਭਾਉ ਅਤੇ ਅਸੰਖਾਂ ਹੀ ਐਸੇ ਨੇ ਜਿਹੜੇ ਉਸ ਜਪ ਦੇ ਵਿੱਚ, ਸਾਧਨਾ ਦੇ ਵਿੱਚ ਭਾਵਨਾ ਰੱਖਦੇ ਨੇ, ਪ੍ਰੇਮ ਰੱਖਦੇ ਨੇ, ਸ਼ਰਧਾ ਰੱਖਦੇ ਨੇ। ਜਿਹੜੀਆਂ ਛੋਟੀਆਂ ਪੰਕਤੀਆਂ ਹਨ, ਇਹਨਾਂ ਦੇ ਵਿੱਚ ਅਕਸਰ ਵਿਸਰਾਮ ਸੈਂਟਰ ਵਿੱਚ ਲੱਗ ਜਾਂਦੇ ਨੇ, ਮੱਧ ਵਿੱਚ ਲੱਗ ਜਾਂਦੇ ਨੇ, ਔਰ ਜਿਹੜੇ ਵਿਸਰਾਮ ਥੋੜ੍ਹਾ ਪਹਿਲਾਂ ਜਾਂ ਥੋੜ੍ਹਾ ਪੰਕਤੀ ਦੇ ਅਖੀਰ ਵਿੱਚ ਲੱਗਣੇ ਹੁੰਦੇ ਨੇ, ਉਹ ਨਾਲ ਨਾਲ ਸਾਧ ਸੰਗਤ ਜੀ ਆਪ ਜੀ ਨੂੰ ਦੱਸ ਰਹੇ ਹਾਂ। ਅਸੰਖ ਪੂਜਾ, ਇੱਥੇ ਵਿਸਰਾਮ ਹੈ। ਅਸੰਖਾਂ ਹੀ ਬੇਅੰਤ ਹੀ ਅਕਾਲ ਪੁਰਖ ਪਰਮੇਸ਼ਰ ਦੀਆਂ ਪੂਜਾ ਹਨ। ਵੱਖ-ਵੱਖ ਧਰਮਾਂ ਦੇ ਸਾਹਿਤ, ਵੱਖ-ਵੱਖ ਤਰੀਕਿਆਂ ਦੇ ਸਾਹਿਤ, ਅਨੇਕਾਂ ਤਰ੍ਹਾਂ ਦੀਆਂ ਅਸੰਖਾਂ ਹੀ ਪੂਜਾ ਹਨ। ਅਸੰਖ ਤਪ ਤਾਓ, ਅਸੰਖਾਂ ਹੀ ਐਸੇ ਸਾਧਕ ਪੁਰਸ਼ ਹਨ ਜਿਹੜੇ ਤਪ ਨੂੰ ਤਾ ਰਹੇ ਨੇ, ਭਾਵ ਤਾਮਸੀ ਭਗਤੀ ਕਰ ਰਹੇ ਨੇ, ਤਪੱਸਿਆ ਕਰ ਰਹੇ ਨੇ, ਕੁਝ ਭੁੱਖੇ ਰਹਿ ਕੇ, ਕੁਝ ਪਿਆਸੇ ਰਹਿ ਕੇ, ਕੁਝ ਧੂਣੇ ਤਪਾ ਕੇ। ਤਪ ਤਾਓ, ਤਪ ਕਰਦੇ ਨੇ ਆਪਣੇ ਆਪ ਨੂੰ ਹੀ ਜਿਹੜਾ ਹੈ ਕਸ਼ਟ ਦੇ ਕੇ, ਤਾਓ ਦੇ ਕੇ। ਅਸੰਖ ਗ੍ਰੰਥ, ਜੋ ਪਰਮੇਸ਼ਰ ਨੇ ਅਨੇਕਾਂ ਹੀ ਖੰਡ ਬ੍ਰਹਿਮੰਡ ਬਣਾਏ ਨੇ, ਜੋ ਪਾਤਾਲਾ ਪਾਤਾਲ, ਲੱਖ ਆਗਾਸਾ ਆਗਾਸ, ਲੱਖਾਂ ਹੀ ਪਤਾਲ ਆਕਾਸ਼ ਨੇ, ਇੰਨੀਆਂ ਸ੍ਰਿਸ਼ਟੀਆਂ ਵਸ ਰਹੀਆਂ ਨੇ ਕਿ ਅਸੰਖਾਂ ਹੀ ਗ੍ਰੰਥ ਹਨ ਜਿਨ੍ਹਾਂ ਦੇ ਵਿੱਚ ਧਰਮ ਦੇ ਬਾਰੇ ਗਿਆਨ ਲਿਖਿਆ ਹੈ। ਮੁਖ ਵੇਦ ਪਾਠ, ਅਸੰਖਾਂ ਹੀ ਐਸੇ ਪਾਠੀ ਨੇ ਜਿਹੜੇ ਆਪਣੇ ਮੁਖ ਦੇ ਦੁਆਰਾ ਵੇਦ ਧਾਰਮਿਕ ਗ੍ਰੰਥਾਂ ਦਾ ਪਾਠ ਕਰਦੇ ਨੇ। ਸ਼ਾਮ ਵੇਦ, ਰਿਗ, ਯਜੁਰ, ਅਥਰਬਨ, ਚਾਰੇ ਵੇਦਾਂ ਦੇ ਪਾਠੀ ਵੀ ਬੇਅੰਤ ਹਨ। ਅਸੰਖ ਯੋਗ, ਅਸੰਖਾਂ ਦੀ ਗਿਣਤੀ ਦੇ ਵਿੱਚ ਉਹ ਪੁਰਸ਼ ਨੇ ਜਿਨ੍ਹਾਂ ਨੇ ਯੋਗ ਕਮਾਇਆ ਹੈ, ਰੱਬ ਦੇ ਨਾਲ ਜੁੜਨ ਦੀ ਸਾਧਨਾ ਦੇ ਵਿੱਚ ਉਹ ਜੁੜੇ ਹੋਏ ਨੇ। ਮਨ ਰਹੇ ਉਦਾਸ, ਮਨ ਕਰਕੇ ਜਗਤ ਦੇ ਪਦਾਰਥਾਂ ਵੱਲੋਂ, ਸੰਸਾਰ ਦੀ ਦੌਲਤ ਦੇ ਵੱਲੋਂ ਉਹ ਉਦਾਸ ਰਹਿੰਦੇ ਨੇ ਕਿ ਸਾਨੂੰ ਇਸ ਦੀ ਕੋਈ ਲੋੜ ਨਹੀਂ ਹੈ। ਰਹੇ ਦੇ ਦੋਨੇ ਹਾਹਿਆਂ ਦੀ ਆਵਾਜ਼ ਸਾਧ ਸੰਗਤ ਜੀ ਕੱਢਣੀ ਹੈ। ਪਹਿਲਾ ਰਾਰਾ ਤੇ ਹਾਹਾ ਮੁਕਤਾ ਬੋਲ ਕੇ, ਰਹਿ ਅੱਗੇ ਜਿਹੜਾ ਹਾਹਾ ਹੈ ਉਹਦੀ ਸਿਆਰੀ, ਹਾਹੇ ਸਿਆਰੀ ਹੇ, ਰਹੇ ਉਦਾਸ। ਅਸੰਖ ਭਗਤ, ਅਸੰਖਾਂ ਹੀ ਉਸ ਅਕਾਲ ਪੁਰਖ ਪਰਮੇਸ਼ਰ ਦੇ ਭਗਤ ਹਨ ਖੰਡਾਂ ਬ੍ਰਹਮੰਡਾਂ ਦੇ ਵਿੱਚ। ਗੁਣ ਗਿਆਨ ਵਿਚਾਰ, ਜਿਹੜੇ ਕਿ ਅਕਾਲ ਪੁਰਖ ਪਰਮੇਸ਼ਰ ਦੇ ਗੁਣਾਂ ਨੂੰ ਅਤੇ ਅਕਾਲ ਪੁਰਖ ਪਰਮੇਸ਼ਰ ਦੇ ਗਿਆਨ ਨੂੰ ਵਿਚਾਰਦੇ ਨੇ ਔਰ ਵਿਚਾਰਦੇ ਹੀ ਰਹਿੰਦੇ ਨੇ। ਅਸੰਖ ਸਤੀ, ਅਸੰਖਾਂ ਹੀ ਐਸੇ ਨੇ ਜਿਹੜੇ ਸੱਚੇ ਇਨਸਾਨ ਹਨ, ਸੱਚ ਦੇ ਆਧਾਰ ਤੇ ਚੱਲਦੇ ਨੇ ਤੇ ਸੱਤ ਦੀ ਖੋਜ ਕਰਦੇ ਨੇ, ਅਸੰਖਾਂ ਹੀ ਐਸੇ ਹਨ। ਅਸੰਖ ਦਾਤਾਰ, ਅਸੰਖਾਂ ਹੀ ਐਸੇ ਨੇ ਜਿਹੜੇ ਦਾਤਾਰ ਹਨ, ਦਾਨੀ ਹਨ, ਦਾਤਾਂ ਵੰਡਦੇ ਰਹਿੰਦੇ ਹਨ। ਅਸੰਖ ਸੂਰ, ਇੱਥੇ ਵਿਸਰਾਮ ਹੈ। ਸੂਰ ਸੂਰਮਿਆਂ ਦਾ ਨਾਮ ਹੈ। ਅਸੰਖਾਂ ਹੀ ਇਸ ਧਰਤੀ ਦੇ ਉੱਤੇ ਔਰ ਖੰਡਾਂ ਬ੍ਰਹਮੰਡਾਂ ਦੇ ਵਿੱਚ ਪਰਮਾਤਮਾ ਦੇ ਬਣਾਏ ਹੋਏ ਸੂਰਮੇ ਹਨ, ਸੂਰਮਤਾਈਆਂ ਕਰਨ ਵਾਲੇ। ਮੋਹ ਭਖ ਸਾਰ, ਮੋਹ ਦਾ ਅਰਥ ਹੈ ਉਹਨਾਂ ਦਾ ਮੁਖੜਾ, ਭਖ ਸਾਰ, ਸਾਰ ਨਾਮ ਲੋਹੇ ਦਾ, ਭਖ ਨਾਮ ਹੈ ਖਾ ਜਾਣਾ। ਜਿਹੜੇ ਕਿ ਮੂੰਹ ਦੇ ਉੱਤੇ ਲੋਹੇ ਦੇ ਹਥਿਆਰ ਖਾ ਜਾਂਦੇ ਨੇ, ਭਾਵ ਸੱਟਾਂ ਸਹਾਰ ਜਾਂਦੇ ਨੇ, ਐਸੇ ਸੂਰਮੇ ਅਸੰਖਾਂ ਹੀ ਹਨ। ਅਸੰਖ ਮੋਨ, ਮੋਨ ਤੇ ਵਿਸਰਾਮ ਹੈ। ਉਸ ਅਕਾਲ ਪੁਰਖ ਦੀ ਬਣਾਈ ਸ੍ਰਿਸ਼ਟੀ ਦੇ ਵਿੱਚ ਅਸੰਖਾਂ ਹੀ ਐਸੇ ਨੇ ਜਿਹੜੇ ਚੁੱਪ ਰਹਿੰਦੇ ਨੇ। ਲਿਵ ਲਾਏ ਤਾਰ, ਜੋ ਅਕਾਲ ਪੁਰਖ ਦੇ ਸਿਮਰਨ ਦੇ ਵਿੱਚ ਲਿਵ ਲਾ ਕੇ ਰੱਖਦੇ ਨੇ। ਤਾਰ ਦਾ ਅਰਥ ਹੈ ਇੱਕ ਰਸ, ਟੁੱਟਣ ਨਹੀਂ ਦਿੰਦੇ ਆਪਣੀ ਲਿਵ ਨੂੰ ਔਰ ਚੁੱਪ ਰਹਿੰਦੇ ਨੇ। ਅਸੰਖਾਂ ਹੀ ਐਸੇ ਮੁਨੀ ਪੁਰਸ਼ ਹਨ। ਕੁਦਰਤ ਕਵਣ ਕਹਾ ਵਿਚਾਰ, ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਰਮਾਉਂਦੇ ਨੇ ਕਿ ਹੇ ਵਾਹਿਗੁਰੂ ਜੀ, ਪਰਮੇਸ਼ਰ ਜੀ, ਤੇਰੀ ਬਣਾਈ ਹੋਈ ਕੁਦਰਤ ਦੀ ਮੈਂ ਕਵਣ ਕਹਾ ਵਿਚਾਰ, ਕਿਤਨੀ ਕੁ ਵਿਚਾਰ ਕਰਕੇ ਕਹਾਂ ਤੇ ਕਵਣ ਕੌਣ ਹੈ ਜਿਹੜਾ ਕਹਿ ਸਕਦਾ ਹੈ ਤੇਰੀ ਬਣਾਈ ਹੋਈ ਕੁਦਰਤ ਦੀ ਸਾਰੀ ਵਿਚਾਰ ਨੂੰ ਕੌਣ ਹੈ ਜਿਹੜਾ ਸੁਣਾ ਸਕਦਾ ਹੈ। ਵਾਰਿਆ ਨਾ ਜਾਵਾ ਏਕ ਵਾਰ, ਮੈਂ ਤਾਂ ਮਹਾਰਾਜ ਤੇਰੇ ਇੱਕ ਵਾਲ ਤੋਂ ਵੀ ਜਿਹੜਾ ਹੈ ਉਹ ਵਾਰਨੇ ਬਲਿਹਾਰਨੇ ਨਹੀਂ ਜਾ ਸਕਦਾ, ਕਿਉਂਕਿ ਤੇਰਾ ਇੱਕ ਵਾਲ ਵੀ ਇਤਨਾ ਮਹਾਨ ਹੈ ਕਿ ਤੇਰੇ ਇੱਕ ਰੋਮ ਰੋਮ ਵਿੱਚ ਕਰੋੜਾਂ ਬ੍ਰਹਿਮੰਡ ਹਨ। ਜੋ ਤੁਧ ਭਾਵੈ, ਜੋ ਮਹਾਰਾਜ ਪਾਤਸ਼ਾਹ ਜੀ ਤੁਹਾਨੂੰ ਚੰਗਾ ਲੱਗਦਾ ਹੈ, ਸਾਈ ਭਲੀ ਕਾਰ, ਉਹੀ ਸਾਡੇ ਵਾਸਤੇ ਮਹਾਰਾਜ ਪਾਤਸ਼ਾਹ ਜੀ ਸਤ ਬਚਨ ਕਹਿ ਕੇ ਮੰਨਣਾ ਹੀ ਸਾਡੇ ਲਈ ਕਾਰ ਇਹ ਚੰਗੀ ਹੈ, ਭਾਣਾ ਮੰਨਣਾ ਹੀ ਸਾਡੇ ਲਈ ਚੰਗਾ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ ਅਕਾਲ ਪੁਰਖ ਪਰਮੇਸ਼ਰ, ਤੂੰ ਸਦਾ ਹੀ ਨਵਾਂ ਨਿਰੋਆ ਹੈ। ਹੇ ਮਹਾਰਾਜ ਪਾਤਸ਼ਾਹ ਜੀ, ਨਿਰਆਕਾਰ ਪਰਮਾਤਮਾ ਜੀ, ਹੇ ਮਹਾਰਾਜ, ਤੂੰ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਹੈ।